ਨਾ ਬੜੇ ਸ਼ੌਕ ਨਾਲ ਪਾਲਿਆ ਸੀ, ਛੋਟਾ ਜਿਹਾ ਕੜਕਨਾਥ। ਚੱਲ ਵੀ ਕਰਮਾਂ ਵਾਲਿਆ, ਅਗਲੀ ਜੂਨੀ 'ਚ ਜਾ। ਸਤਿ ਵੀਰੋ, ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਅੱਜ ਆਪਾਂ ਜਿਹੜੀ ਗੋਭੀ ਲਾਈ ਸੀ ਪਿੱਛੇ ਥੋੜ੍ਹੇ ਦਿਨ ਹੋ ਗਏ, ਉਹਨੂੰ ਪਾਣੀ ਲਾਉਣ ਲੱਗੇ ਹਾਂ। ਦੂਜਾ ਖਾਦ ਪਾਤੀ ਆ ਅੱਧਾ ਗੱਟਾ, ਉਹ ਵੀ ਤੁਹਾਨੂੰ ਚੱਲ ਕੇ ਦਿਖਾਉਣੇ ਆ। ਮੈਂ ਆਇਆ ਸੀ ਮੋਟਰ ਛੱਡਣ, ਪਾਣੀ ਲਾਈਏ ਪਹਿਲਾਂ। ਅੱਧਾ ਗੱਟਾ ਖਾਦ ਪਾ ਕੇ ਹੁਣ ਆਪਾਂ ਲਾਉਣੇ ਪਾਣੀ, ਮੋਟਰ ਚਲਾਉਣੇ ਆ। ਉਸ ਤੋਂ ਬਾਅਦ ਤੁਹਾਨੂੰ ਦਿਖਾਊਂਗਾ ਉੱਧਰ ਗੋਭੀ ਕਿਵੇਂ ਖੜੀ ਆਪਣੀ। ਪਹਿਲਾਂ ਮੋਟਰ ਚਲਾਈਏ। ਲਓ ਜੀ, ਚੱਲ ਪਈ ਮੋਟਰ ਆਪਣੀ। ਚੱਕੀਏ ਕਹੀ ਤੇ ਚੱਲੀਏ ਗੋਭੀ 'ਚ। ਲਓ ਜੀ, ਪਹੁੰਚ ਗਏ ਆਪਾਂ ਗੋਭੀ ਦੇ ਵਿੱਚ। ਦਿਖਾਉਣੇ ਆ ਖਾਦ ਪਾਈ ਤੇ ਗੋਭੀ ਦਾ ਹਾਲ ਦੇਖੋ ਕਿਵੇਂ ਵਧੀਆ ਖੜੀ ਆ, ਦੱਸਿਓ ਕਮੈਂਟ ਕਰਕੇ। ਇਹ ਆ ਗਏ ਆਪਾਂ ਗੋਭੀ 'ਚ। ਇਹਨੂੰ ਯੂਰੀਆ ਅੱਧਾ ਗੱਟਾ ਪਾਤਾ ਅੱਜ। ਥੱਲੇ ਆਪਾਂ ਡੀ ਏ ਪੀ ਪਹਿਲਾਂ ਪਾਇਆ ਸੀ ਅੱਧਾ ਗੱਟਾ, ਪੌਣਾ ਗੱਟਾ ਪਾਇਆ ਸੀ ਤੇ ਉੱਤੇ ਯੂਰੀਆ ਪਾਇਆ ਅੱਜ। ਦੇਖੋ ਗੱਪੀ ਗੋਭੀ ਆਪਣੀ, ਗੋਭੀ ਗਰਮੀਆਂ ਵਾਲੀ ਗੋਭੀ ਅੱਜ ਹੋ ਗਈ ਨਹੀਂ ਪੱਚੀ ਪੱਚੀ ਫਰਵਰੀ ਹੋ ਗਈ ਅੱਜ। ਪਿਛਲੀ ਵੀਡੀਓ ਤੁਹਾਨੂੰ ਦਿਖਾਈ ਸੀ ਗੋਭੀ ਲੱਗਦੀ ਦੀ। ਉਸ ਤੋਂ ਬਾਅਦ ਦੂਜਾ ਪਾਣੀ ਲਾਉਣ ਲੱਗੇ ਅੱਜ ਆਪਾਂ। ਉਹ ਸਾਰੇ ਮੋਟਰ ਚਲਾ ਜਾਂਦੀ, ਉਹ ਪਾਣੀ ਆਉਣਾ ਥੋੜ੍ਹਾ ਜਿਹਾ ਦੂਰੋਂ, ਉਹ ਸਾਹਮਣੇ ਮੋਟਰ ਹੈ, ਇੱਧਰ ਦੀ ਪਾਣੀ ਹੁੰਦਾ ਹੋਇਆ ਫਿਰ ਇੱਧਰ ਆਉਣਾ, ਫਿਰ ਆਪਣੇ ਇਸ ਖਾਲ 'ਚ ਆ ਜਾਣਾ। ਹੁਣ ਦੇਖਦੇ ਹਾਂ ਗੋਭੀ। ਇੱਧਰ ਆਪਣੇ ਵਿੱਚ ਲੱਗੇ ਆ ਗੰਢੇ, ਨਾਲ ਮਟਰ ਲਾਏ ਸੀ ਕੁਛ ਖਾਣ ਨੂੰ, ਇਹਨਾਂ ਨੂੰ ਵੀ ਪਾਣੀ ਲਾ ਦਈਏ। ਗੋਭੀ ਗਲਤ ਲਾ ਗਏ, ਜਦੋਂ ਮੂੰਹਾਂ ਕਰਨਾ ਇੱਥੋਂ ਕਰਨਾ ਮੂੰਹਾਂ ਆਪਾਂ। ਗੋਭੀ ਦੇ ਬੂਟੇ ਲੱਗੇ ਪਏ ਗਲਤ, ਪੱਟ ਕੇ ਇੱਥੋਂ ਆਪਾਂ ਤੇ ਦੂਜੇ ਪਾਸੇ ਲਾ ਦਿੰਨੇ ਆ। ਆਪਾਂ ਲਾ ਦਿਆਂਗੇ ਇੱਥੇ, ਵੀ ਇੱਥੇ ਲਾ ਦਿੰਨੇ ਆ। ਅੱਛਾ, ਛੱਪਨ ਨੂੰ ਪਾਣੀ ਲਾਈਏ ਪਹਿਲਾਂ।
ਲਾਏ ਸੀ ਆਪਾਂ ਮੇਥੇ, ਵਿੱਚ ਬਾਥੂ ਉੱਗ ਰਿਹਾ। ਇਹ ਮੇਥੇ ਆਪਣੇ, ਇਹਨਾਂ ਨੂੰ ਤੋੜਾਂਗੇ ਅੱਜ। ਇਹ ਭੇਜਣੇ ਆਪਾਂ ਸ਼੍ਰੀ ਮੁਕਤਸਰ ਸਾਹਿਬ। ਇਹ ਲੱਗੇ ਆਪਣੇ ਪਿਆਜ਼, ਚੱਪਣ। ਚੱਲੀਏ, ਪਾਣੀ ਪਹੁੰਚ ਗਿਆ ਹੋਣਾ ਆਪਣਾ, ਪਾਣੀ ਲਾਈਏ। ਆਹ ਦੇਖੋ, ਆਹ ਦੱਸਿਓ ਕੀ ਚੀਜ਼ ਹੈ। ਚਿੱਟੇ ਫੁੱਲਾਂ ਵਾਲਾ। ਰਹੇ ਆਪਣੇ ਮਟਰ। ਮਟਰਾਂ ਨੇ ਦੋ ਤੜਾਈਆਂ ਕਰ ਲਈਆਂ ਆਪਾਂ, ਬਸ ਆਹ ਤੀਜੀ ਲਾਸਟ ਤੜਾਈ ਹੋਣੀ ਹੈ ਇੱਕ ਹੁਣ, ਉਸ ਤੋਂ ਬਾਅਦ ਮਟਰ ਖਤਮ। ਇੱਥੇ ਇੱਥੇ ਦਾ ਕੱਦ ਦੇਖੋ। ਚੱਲੀਏ, ਪਾਣੀ ਦੀ ਲਈਏ ਖਬਰ ਕੀ ਪੈਂਦਾ ਹੈ। ਪਹੁੰਚ ਚੱਲਿਆ, ਪਹੁੰਚ ਚੱਲਿਆ, ਪਹੁੰਚ ਚੱਲਿਆ ਪਾਣੀ। ਚਲੋ ਮੈਂ ਲਾਵਾਂ ਪਾਣੀ, ਮਿਲਦੇ ਆ ਫਿਰ ਪਾਣੀ ਲਾਉਣ ਤੋਂ ਬਾਅਦ ਚ। ਆਪਾਂ ਲਾਉਂਦੇ ਸੀ ਪਾਣੀ ਗੋਭੀ ਨੂੰ। ਅੱਜ ਇੱਧਰ ਗੁਆਂਢ ਵਿਆਹ ਹੈ ਆਪਣੇ।
ਜੋਸ਼ ਹਾਰੀਆਂ ਵਾਰ ਕੇ ਕੌਮਾਂ ਨੇ ਬਚਾਈਆਂ ਜਾਂਦੀਆਂ ਸੂਲੀ ਚੜ੍ਹ ਕੇ।
ਇੱਥੇ ਇੱਥੇ ਕਲਾਕਾਰ ਆਇਆ ਬਾਈ ਆਪਣਾ ਜਸਵਿੰਦਰ ਜੱਸੀ, ਜਸਵਿੰਦਰ ਜੱਸੀ ਸ਼ਾਨ ਆ ਸਾਡੇ ਫਾਜ਼ਿਲਕਾ ਜ਼ਿਲ੍ਹੇ ਦੀ। ਬਹੁਤ ਸੋਹਣਾ ਗਾਉਂਦਾ ਲਿਖਦਾ ਹੈ। ਬਾਈ ਦੀਆਂ ਬੋਲੀਆਂ ਬੜੀਆਂ ਮਸ਼ਹੂਰ ਹੋਈਆਂ। ਇਹ ਸਾਹਮਣੇ ਲੱਗਿਆ ਹੋਇਆ, ਸ਼ਾਇਦ ਆਵਾਜ਼ ਆਉਂਦੀ ਹੋਊਗੀ ਵਿੱਚ।
ਉਹ ਪੰਜਾ ਮਾਰਿਆ ਲੰਡਨ ਦੀ ਹਿੱਕ ਤੇ, ਪੰਜਾ ਮਾਰਿਆ ਲੰਡਨ ਦੀ ਹਿੱਕ ਤੇ, ਪੰਜਾ ਮਾਰਿਆ ਲੰਡਨ ਦੀ ਹਿੱਕ ਤੇ। ਗੁੱਸੇ ਵਿੱਚ ਆਏ ਸ਼ੇਰ ਨੇ ਵੱਟ ਕੇ, ਮੂਲੀ ਵਾਂਗੂ ਪਰੇ ਸੁੱਟਦਾ ਜ਼ਹਿਰ ਪੱਟ ਕੇ।
ਲਓ ਵੀ, ਚੱਪਣਾਂ ਨੂੰ ਪਾਣੀ ਲਾ ਕੇ ਆਪਾਂ ਹੋ ਗਏ ਫ੍ਰੀ। ਉਸ ਤੋਂ ਬਾਅਦ ਗੋਭੀ ਨੂੰ ਵੀ ਪਾਣੀ ਲਾਤਾ ਆਪਾਂ। ਹੁਣ ਜਮਾਂ ਫ੍ਰੀ ਹੋ ਗਏ ਆ, ਮੋਟਰ ਕਰਤੀ ਬੰਦ। ਗੋਭੀ ਨੂੰ ਵੀ ਪਾਣੀ ਆਪਾਂ ਲਾਤਾ, ਦੇਖੋ ਲਾਇਆ ਪਤਲਾ ਪਤਲਾ ਹੀ ਆ।
ਉੱਧਰ ਚੱਪੜਾਂ ਨੂੰ ਪਹਿਲਾਂ ਲਾਤਾ ਸੀ, ਜਿਹੜਾ ਤੁਹਾਨੂੰ ਪਹਿਲਾਂ ਵੀਡੀਓ ਦਿਖਾਇਆ ਸੀ। ਗੋਭੀ ਨੂੰ ਵੀ ਪਾਣੀ ਲੱਗ ਗਿਆ ਹੁਣ। ਦੋਸਤੋ, ਗੋਭੀ ਨੂੰ ਪਾਣੀ ਲਾ ਕੇ ਘਰੇ ਆਉਂਦਿਆਂ ਹੀ ਇੱਕ ਬੁਰੀ ਖਬਰ ਮਿਲੀ। ਇੱਧਰ ਆਇਆ ਮੈਂ ਪਸ਼ੂਆਂ ਵੱਲ, ਆਪਣੇ ਰੱਖੇ ਸੀ ਕੁੱਕੜ, ਇੱਕ ਹੀ ਕੁੱਕੜ ਰਹਿ ਗਿਆ ਸੀ, ਉਹ ਵੀ ਮਰ ਗਿਆ ਅੱਜ। ਮੈਂ ਪਾਲਿਆ ਸੀ ਛੋਟਾ ਜਿਹਾ ਕੜਕਨਾਥ। ਚਲੋ ਦੂਜੇ ਦੇਖਦੇ ਹਾਂ, ਬਾਕੀ ਸਹੀ ਸਲਾਮਤ ਆ। ਚੱਲ ਪਿੱਛੇ, ਇੱਕ ਦੋ ਤਿੰਨ ਚਾਰ ਪੰਜ, ਬਾਕੀ ਤਾਂ ਸਹੀ ਆ, ਠੀਕ ਫਿਰਦੇ ਆ। ਜੋੜਾ ਸੀ ਕੜਕਨਾਥ ਦਾ, ਕੁਕੜੀ ਇਕੱਲੀ ਰਹਿ ਗਈ, ਕੁੱਕੜ ਮਰ ਗਿਆ। ਸਮਝ ਨਹੀਂ ਆਈ ਕੀ ਚੱਕਰ ਬਣਿਆ। ਇੱਧਰ ਦੇਖੀਏ ਛੋਟੇ ਆਪਣੇ ਬੱਚਿਆਂ ਵਾਲੀ ਕੁਕੜੀ, ਇਹ ਵੀ ਸਹੀ ਆ। ਨਾ ਇਹ ਵੀ ਸਹੀ ਫਿਰਦੇ ਆ। ਚਲੋ ਇਹ ਤਾਂ ਸਹੀ ਹੈ, ਨੱਪ ਦਈਏ। ਚੱਲਦੇ ਆ ਇਹਨੂੰ ਬਾਹਰ ਨੱਪਦੇ ਆ ਡੂੰਘਾ। ਕੁੱਕੜ ਨੱਪਣ ਲੱਗੇ ਆ, ਮਰ ਗਿਆ।
ਮਰ ਗਿਆ।
ਪਤਾ ਨਹੀਂ ਚੰਗਾ ਭਲਾ ਸੀਗਾ, ਹੁਣ ਪਤਾ ਨਹੀਂ ਲੱਗਿਆ ਕਿਵੇਂ ਮਰਿਆ। ਚੱਲ ਵੀ ਕਰਮਾਂ ਵਾਲਿਆ, ਅਗਲੀ ਜੂਨੀ ਚ ਜਾ।